ਜੋ ਅਰਥ
ਛੇੜਨਾ ਨਹੀਂ ਓਏ, ਛੇੜਨਾ ਨਹੀਂ, ਛੱਡਣਾ ਨਹੀਂ।
ਲੈ ਲੈ
ਜੋ ਕਰੰਟ,
ਕੱਟ ਕੇ ਵੜ ਗਿਆ ਇਹਦਾ ਨਵਾਂ। ਓਏ ਕਿੱਥੇ ਪਹੁੰਚ ਗਿਆ ਓਏ ਮੇਰੇ?
ਜੋ ਅਰਥ, ਜੋ ਕਰੰਟ ਹੈ। ਜਿਸ ਮੈਂ ਲਾਲ ਗੇਲ ਮਾ ਜਾਈਓ ਕਰੰਟ ਆਣਾ
ਦੂਜਾ ਕੋਈ ਕੰਮ ਨਹੀਂ ਹੈਗਾ।
ਹਨਾ।
ਗੋਡਾ ਲਾਣ ਦੀ ਨਾ ਕੋਸ਼ਿਸ਼ ਕਰਿਆ ਇੱਧਰ।
ਜਿਹੜਾ ਉਹ ਭਾਵੇਂ ਜਿੱਡਾ ਮਰਜ਼ੀ ਤਕੜਾ ਰੇਡਰ ਹੋ, ਉਹੀ ਫੜਨ ਵਾਲਾ।
ਹੋਰ ਬਈ ਬਸ ਟਾਈਮ।
ਮੈਂ ਪਾਸਾ ਤੋਂ ਇਕੱਲੇ ਮੇਰੇ ਵਰਗੇ ਫਿਰ ਫੁੱਦੂ ਜਿਹੇ ਜਾਫੀ ਕੰਮ ਕਰੀ ਜਾ। ਹਾਂ, ਜਿਹੜੇ ਵੀ ਚੈਨ ਚੈਨ ਘਮਾਣੀ ਆ ਵਾ। ਦੇਖ, ਆ ਗਿਆ ਜੋ, ਆ ਗਿਆ, ਉਹ ਆ ਗਿਆ। ਉਹ ਨਾ,
ਸ਼ਾਬਾਸ਼।
ਇੱਕ ਨਹੀਂ ਮੁੜਨਾ ਚਾਹੀਦਾ ਆਪਣੇ ਦਾ। ਥੱਪੜ ਦੋ, ਇੱਕ ਪਾਸੇ ਦੋ ਆਣੇ ਚਾਹੀਦੇ ਆ।
ਮੈਂ ਚਲਾਈਏ ਚਲੋ।
ਦੇਖ ਲਿਓ, ਲਾ ਲਿਓ, ਕਰ ਲਿਓ ਥਵੇਂ ਥੋੜਾ ਫੋੜਾ।
ਤੈਂ ਨਹੀਂ ਬਈ ਲੱਗਣਾ ਬਸ।
ਬਾਈ ਉਹ ਲਗਾਗਾ ਤਾਈ ਤਾਂ ਬਾਈ ਕਹਿ ਰਿਹਾ।
ਡਬਲਾ ਡਬਲਾ।
ਟੱਬਰ
ਤਿੰਨ ਟੱਚ।
ਸਾਰਾ ਟੱਬਰ ਹੀ ਪੈ ਗਿਆ ਓਏ।
ਸਾਰਾ ਟੱਬਰ ਹੀ ਪੈ ਗਿਆ। ਓਏ ਪੀਪੇ, ਓ ਨਾ ਓ ਨਾ।
ਲੰਬਾ ਬੰਦਾ ਭੱਜ ਕੇ ਕੌਡੀ ਪਾ ਦੇ ਸਾਰੇ ਲੱਤਾਂ ਲਾਓ ਟੁੱਟਣਾ ਬਈ ਕਿਦਾਂ
ਨਹੀਂ ਨਹੀਂ, ਜੇ ਤੁਹਾਡਾ ਫੜਿਆ ਨੀ ਜਾਂਦਾ ਇਹਨੂੰ ਘੜੀਸਦੇ ਪਏ ਨੇ।
ਕਿੱਥੇ ਗਿਆ ਓਏ? ਹਾਂ ਹਾਂ, ਥੱਪੜ ਮਾਰ, ਫੜ ਨਾ।
ਪਰਾਂ ਜਾਂਦੇਗਾ, ਖਿੱਚਿਆ ਮਾਰੇਗਾ।
ਮਾਰ ਤਾਂ ਹੁਣ ਮਾਰ ਖਿੱਚੇਗਾ, ਕੋਈ ਚੱਕਰ ਨਹੀਂ ਹੈਗਾ।
ਪਾ ਦੇ ਤਿੰਨ ਬੱਟਾਂ।
ਆ ਸ਼ਾਬਾਸ਼, ਬਹੁਤ ਸੋਹਣਾ। ਓਏ ਨਾ, ਇੰਨੀ ਖੁੱਲੀ ਛੁੱਟਣੀ ਜੋ ਥੱਪੜ ਬਣਾਉਣਾ ਪਵੇਗਾ।
ਸੰਗਾ ਡਾ ਦੇ ਰਿਹਾ ਤਾਂ ਪਿੱਛਾ ਹਟ ਰਿਹਾ, ਉਹ ਬਾਹਰ ਜਾ ਰਿਹਾ।
ਸਾਹ ਚੜ ਗਿਆ ਯਾਰ। ਕਿੱਥੇ ਚੜ ਰਿਹਾ? ਬੜਾ ਵਧੀਆ, ਥੋੜਾ ਲੇਟ ਲੱਗਾ।
ਚਲੋ ਗਿਰਨੀਆਂ ਕੀ ਹੋਇਆ ਤੈਨੂੰ?
ਇੰਨੇ ਦਾ ਤੈਨੂੰ ਨਿਕਲਣ ਵਾਲਾ ਗੋਲੀ ਮੰਗਵਾਉਣਾ ਕੀ ਜਾਂਦਾ
ਹਾਂ
ਨਾ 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 ਨਾ, ਬਹੁਤ ਦੂਰ
ਤਾ ਤੇ ਬਾਈ ਨਹੀਂ ਇਸ ਤਰ੍ਹਾਂ ਕਰ ਰਿਹਾ ਉਹ।
ਨਾ ਵੀ ਆਇਆ ਨਾ।
ਆ ਗਿਆ, ਲੱਕ ਫੜਦਾ, ਫਿਰ ਭੱਜ ਗਿਆ, ਲੱਕ ਫੜਦਾ ਨਾ।
ਕਰਾ ਓਏ।
ਬਾਈ ਕਿਹੜਾ ਫੜ ਰਿਹਾ ਤੈਨੂੰ, ਡਰਾ ਰਿਹਾ ਦਾ ਉਹ।
ਮੇਰਾ ਪੈਰ ਪਟਾਈ ਕਰਾਂਗਾ ਜੋ ਨਵਾਂ ਮੁੰਡਾ। ਦੇਖਿਓ ਨਾ ਨਾ ਆ ਗਿਆ ਕੀ ਆਪਣਾ ਤੋਂ ਓਏ ਹੈ।
ਬਾਈ ਦੀ ਡਰ ਲਗਾਇਆ ਛਾੜ ਦੇ ਠੋਕੇ ਕਿਤੇ।
ਭਾਈ ਜਿਹੜਾ ਲਗਾ ਲੱਗੇ ਢੂਈਆਂ ਐ ਨਹੀਂ ਟੱਚ ਹੋਰ ਇਸ ਤਾਂ ਇਹਨੇ ਪੀਪੇ ਕੱਢ ਨਹੀਂ ਜਾ ਰਿਹਾ।
ਪੰਜਾ ਹੀ ਛਪਗਾ। ਤੇਰਾ ਕਿਹੜਾ ਪਤਾ ਲੱਗੇਗਾ? ਤੇਰਾ ਕਿਹੜਾ ਪਤਾ ਲੱਗਾ? ਤੇਰਾ ਤਾਂ ਹੱਥ ਫੇਰੇ ਤੇ ਪਤਾ ਲੱਗੇਗਾ। ਲਾਲ ਤਾਂ ਹੋਣਾ ਨਹੀਂ,
ਕਿੱਥੇ ਆ ਗਿਆ?
ਫੁੱਟਾ ਦੋ।
ਕਾਲਾ ਤਾਂ ਹੋਆਗਾ, ਲਾਲ ਨਹੀਂ ਹੁੰਦਾ।
ਲਾਲ ਤਾਂ ਹੋਣਾ ਨਹੀਂ। ਹਾਂ, ਹੁਣ ਨੂੰ ਲੇਟ ਹੋਈ। ਤੇਰਾ ਨਾ ਹੱਥ ਫੇਰੇ ਤੇ ਪਤਾ ਲੱਗਾ ਵੀ ਇਹ ਛਪ ਰਿਹਾ।
ਹਾਂ, ਤੇ ਰੜਾ ਰੜਾ ਜਿਹਾ ਹੋ ਰਿਹਾ ਮਾਸਾ।
ਉਹੀ ਤਾਂ ਕਹਿ ਰਿਹਾ, ਕਾਲਾ ਤਾਂ ਹੋਏਗਾ, ਲਾਲ ਨਹੀਂ ਹੁੰਦਾ।
ਹੂੰ ਹੂੰ ਖੇਡਣਾ ਲੱਗਾ ਰਹਿਣ ਦੇ ਇਹਨੂੰ, ਖੇਡ ਲੱਗਾ ਰਹਿਣ ਦੇ। ਆ ਗਿਆ ਮੈਂ ਪਿਛਾ।
ਆਹਾ, ਬਸ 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 ਬਈ ਓਏ।
ਬਾਈ ਨੇ।
ਉਹਨੇ ਕਿਹੜਾ ਫੜਿਆ ਕੁਛ ਬਾਈ ਨੇ? ਗਲੋਜ਼ ਫਾਈਟਰ ਆਣਾ। ਮੈਂ ਮੁੱਕੀ ਜਿਹੜਾ ਰੱਖੀ ਸੀ ਬਈ, ਬਸ ਕੱਲੀ, ਹੋਰ ਤਾਂ ਫੜਿਆ ਤਾਂ ਹੈ ਨਹੀਂ ਕੁਛ।
ਹਾਂ, ਇਹ ਥੋੜਾ ਹੀ।
ਆਏ ਹਾਏ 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 ਹਾਏ, ਨਜ਼ਾਰਾ ਲਿਆਣ ਤੇ।
ਓਏ
ਓਏ ਓਏ ਬੱਬਿਆ।
ਇੰਨਾ ਜ਼ੋਰ ਨਾ ਮਾਰੇ ਕਰੋ। ਮੈਂ ਲਗਾ ਲੱਗ ਗਿਆ।
ਮੂਵਮੈਂਟ ਕੈਪਚਰ ਹੋ ਗਿਆ ਕੈਮਰਾ ਮਾ।
ਇਹ ਜਿਹੜੇ ਤੇ ਹਾਂ ਫੜਨ ਮਨ ਯਾਰ ਆ ਤੇਰਾ ਭਲਾ ਹੋ
ਤੇਰੀ ਭੈਣ।
ਹਰ ਇੱਕ ਵਾਰੀ ਚਿਕਨ ਨਹੀਂ ਮਿਲਦੀ, ਨਾਲੇ ਮੈਂ ਨਹੀਂ ਮਾਰ ਸਕਦਾ।
ਲੱਗਾ ਸੀਗਾ।
ਦੂਰ ਰਹੀ ਤੇ ਥੱਪੜ ਦੇਖੀ ਕਿਹੜਾ ਸਾਹਿਬ ਦਾ ਲਗਾਗਾ। ਦੂਰ ਰਹੀ, ਆ ਗਿਆ।
ਡਰ ਕੇ ਆਗੇ ਜੀਤਾ ਹੈ।
ਇੱਕ ਮੋਢਾ ਨਾ ਲੇਗਾ ਜਾਏਗਾ।
ਪੂਰਾ ਫੜਕਾ ਉਰਾ ਮਾਰ ਕੇ ਥੱਲਾ ਜਾ ਤੇ ਤੇ ਤਕੜਾ ਹੋ ਤਾਂ ਦੋ ਗਿੱਟੇ ਖਿੱਚ ਰੱਖ ਕੇ ਇਹਨੇ ਦੋ ਫੜਨੇ, ਇੱਕ ਨਹੀਂ ਫੜਨਾ। ਚੰਗਾ, ਤੇਰੀ ਜੁਮੇ ਭਾਰੀ ਆ। ਚਲੋ ਚੱਲ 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 ਚੱਲ। ਸ਼ਾਬਾਸ਼ ਪੰਡ ਓਏ, ਭੱਜ ਰਹੇ ਆ ਆਪਣਾ ਤੇ ਮੈਚ ਲਾਣਾ।
ਜੱਫਾ ਲੱਗੇ ਨੂੰ ਬਹੁਤ ਟਾਈਮ ਹੋ ਗਿਆ।
ਬਹੁਤ ਟਾਈਮ ਹੋ ਗਿਆ। ਬਸ ਫਸ ਗਿਆ ਓਏ।
ਆ ਗਿਆ ਪਰ ਕਹਿੰਦਾ ਵੀ ਬਸ ਰਹਿਣ ਦੇ।
ਕੀ ਲੈ ਕੇ ਆਇਆ ਕਲਾ ਪੰਦਰਾਂ ਤੋਂ ਤਵੀਤ ਬੰਨ ਰਖੇ ਆ।
ਪਤਾ ਨਹੀਂ ਭਈਆ। और ही कह रहे हैं भाई ताही तो खेड़ा पापा ਜਾਣਾ ਹੈ।
ਖੇਡਣ ਜਾਣਾ ਇੱਥੇ ਨਹੀਂ ਗੱਲ।
ਕਿੱਥੇ?
ਓਏ ਮੇਰਾ ਲੱਗਿਆ ਤਾਂ
ਦੋ ਕੰਨੀ ਆਣੇ ਕਾ ਬਾਈ।
ਤੁੱਕਾ ਲੱਗਿਆ ਤੇਰਾ ਇਤਨਾ ਲੱਗਿਆ ਕਰ ਇਹਨਾਂ ਨਾਲ ਸੁਖਚੈਨ ਵਾਲੀ ਹੋਈ। ਪਹਿਲਾਂ ਤਿੰਨ ਟੱਚ ਪੱਪੂ ਝੂਟ ਚੱਕੀਏਗਾ, ਬਾਹਰ ਗਾ ਭੱਜਿਆ ਜਾਂ ਲਾਈਟ ਆ ਗਈ ਜਦੇ ਕੰਬ ਗਿਆ।
ਬਲਿੰਕ ਕਿਉਂ ਮਾਰ ਰਿਹਾ?
ਉਹ ਲੈਟ ਲੈਟ ਮਾਰ ਰਹੀ ਹੈ ਬਲੂ।
ਤੈਨੂੰ ਵਿਚਾਲਾ ਕਿਸ ਨੇ ਕਿਹਾ ਮਾਰਨ?
ਲੈਟ ਸਹੀ ਆ, ਉਹ ਤਾਂ ਨਹੀਂ ਰਿਹਾ।
ਵਿਚਾਲਾ ਤਾਂ ਕਮਜ਼ੋਰ ਰੇਡਰ ਮਾਰੇ ਕਰਾ
ਹੁੰਦੀ ਹੈ ਇੱਚ ਰੈਡਿੰਗ
ਉਹਦਾ ਨੂੰ ਆ ਵੀ ਕਦੇ
ਫੋਰ ਕੇ
ਸ਼ੂਟਿੰਗ ਨਹੀਂ ਲਾ ਰਿਹਾ।
ਅੜੇ ਹੋਏ ਮੈਚ ਮੈਂ ਵਿਚਾਲਾ ਲੱਗਣਾ ਲੱਗ ਜਾ।
ਮਾ ਫੋਰ ਕੇ ਮਾ ਸਿਕਸਟੀ ਡੀ ਕਰਦੇ ਆ ਦੇਖਾ।
ਸੁਣਾ।
ਨਾ।
YouTube ਪਰ ਚਲਾਦਾ ਹੈ ਲਾਈਵ।
ਨਾ।
ਓਏ ਓਏ ਓਏ।
ਦੇ ਦੇ। ਆਓ ਦੇਖੋ ਜਾਣਗਾ ਥੱਲਾ ਆਵੇਂ ਉਹਨਾਂ ਨੂੰ ਸਾਈਡ ਮਾ ਕਰਦੇ। ਬਾਈ ਵਾਲਾ ਫੋਨ ਕੀਤਾ, ਬਾਈ ਵਾਲਾ ਫੋਨ।
ਬਾਈ ਵੀ ਉਹ ਆਊਟ ਹੋ ਜਾਣਾ ਓਏ ਬਸ ਬਸ ਬਸ।
ਹਾਂ ਹਾਂ, ਚੱਲ ਹੋਰ ਨਹੀਂ ਲਾ ਰਹਾ, ਭੱਜ ਰਹੇ ਦੂਰ ਗਰਾਊਂਡ ਦੇ ਵਿੱਚ ਤਾਂ ਸਕਿੱਲਾਂ ਲਾ।
ਆਏ ਹਾਏ,
ਓਏ।
ਹਾਂ ਹਾਂ, ਫੜਨ ਜਾ।
ਬਸ।
ਕਿਹੜੇ ਕੋ ਜਾ ਵੀ ਗਿਆ।
ਬਸ ਬਹੁਤ ਹੋ ਗਿਆ ਯਾਰ।
ਤੇਰਾ ਤੇਰਾ
ਓਏ ਮੇਰਾ ਲਾਈਵ ਕਿੱਥੋਂ ਦੇਖ ਰਿਹਾ?
ਮੈਂ ਪਿੱਛੇ ਤੇ
ਮੈਂ ਤਾਂ ਜਾ ਰਿਹਾ, ਮੈਨੂੰ ਫੜਾ।
ਇਹ ਬਾਂਗਾ ਦੂਰ ਮਾਰ ਦੇ ਯਾਰ, ਆਟੋਮੈਟਿਕ ਦੂਰ ਭੱਜ ਜਾ।
ਪਰਲਾ ਠੀਕ ਬਣ ਗਿਆ ਹੋਊ।
ਜਬ ਮੂਰੇ ਦੇ ਬਈ ਉਹ ਵਿੱਚ ਹੋ ਜਾਏਗਾ।
ਸੱਚ ਬਣਾ ਰਿਹਾ ਮੇਰਾ
ਇਹ ਵਿੱਚ ਹੋ ਜਾਏਗਾ ਮੂਰੇ।
ਕਦੇ ਉਧਰ ਕਰਾਂਗਾ ਮੈਨੂੰ ਪਤਾ।
ਜੋ
ਭਾਈ ਥੋੜੇ ਪਿੱਛੇ ਤੋਂ ਵੀ ਨਿਕਲਣੇ ਹੋਣੇ ਤੇ ਲਾੜੇ।
ਲੈ ਤਾਲਮੇਲ ਕਰ।
ਉੱਧਰ ਖੜ ਜਾ ਦੋ ਮਿੰਟ।
ਉਧਰ ਨੂੰ।
ਚੱਲ ਸਾਲਾ ਮਿੱਤਰਾ ਮਰਾਇਆ ਕਰਾਂ ਫੋਕੀ।
ਬਸ।
ਨਾ ਮਾਰਨ ਦੇ ਜ਼ੋਰ ਦੇ ਦੰਦ ਕੱਢਾਂ ਜਿਹੜੇ ਉਹੀ ਕੰਮ ਆ।
ਮੈਂ ਸੁਣ।
ਓਏ ਭੱਜਣਾ ਨਹੀਂ ਚਾਹੀਦਾ
ਛੱਡ ਦੇ, ਛੱਡ ਦੇ, ਛੱਡ ਦੇ।
ਕਿਸੇ ਨੇ ਕੱਪੜਿਆਂ ਵਾਲਾ।
ਜਮੀ ਹਲਕੇ ਮਾ ਲੈ ਕੇ ਖੜ ਕੇ ਤਾਂ ਵੀ ਸੱਚੀ ਨਹੀਂ ਲੱਗਦਾ ਤੂੰ।
ਹੁਣੇ ਤੁਰਕਾ ਲੱਗ ਲਾਂਗੇ, ਨਹੀਂ ਕੱਪੜੇ ਲਪੇੜਦੇ। ਅੱਛਾ।
ਰੇਡਰ ਤੋਂ ਹਲਕੇ ਮਾ ਲੈ ਲੈ। ਓਏ ਤੋਰ ਕਰ ਆਰਾਮ ਤੇ ਲੋੜੇ ਨਹੀਂ।
ਓਏ।
ਹਾਏ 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 ਓਏ ਲਾ ਪਿਆ ਉਸਕਾ। ਇਹ ਦੰਦ ਕੱਢਣੇ ਬੱਤੀ ਕੇ ਬੱਤੀ ਬਾਹਰ ਮਾਰੂੰਗਾ। ਭਾਵੇਂ ਤੋਂ ਜਿਹੜੀ ਉਸਕੇ ਗਰਦਨ में ਬਾਂਹ ਦੇ ਉਰਾ ਦੇਗਾ ਉਸਕਾ ਇਸ ਰੋਡ ਪੇਗਾ ਇਸ ਉਰਾ ਦੇ ਖੜਾ ਹੋਏਗਾ ਉਸਕਾ ਦੇ ਉਸਕਾ ਗੋਲ ਮਾਰਗ ਨਹੀਂ ਹੁੰਦਾ ਹੈਗਾ ਖੜਾ।
ਪਹੁੰਚ ਗਿਆ, ਪਹੁੰਚ ਗਿਆ। ਆ ਜਾ, ਆ ਜਾ, ਚੱਲ ਮਾਰ, ਆ ਜਾ। ਇੱਥੇ ਥੋੜੀ ਹੋ ਗਿਆ। ਆ ਜਾ।
ਫੜਦਾ ਹਾਂ ਉਹ ਕਰੇ ਦੋ
ਇਹ ਇਹ ਮਿਰਚ ਪੜੇਗਾ ਆ ਜਾ। ਇਹ ਕਹਿੰਦੇ ਆ ਵੀਰੇ ਜਾਤੀ ਪਾਣ ਆ ਗਿਆ ਇਹ।
ਬਾਲ ਨਿਕਲ ਗਈ ਰਾਈ।
ਇੱਕ ਨਹੀਂ ਨਿਕਲੀ, ਦੋ ਤਿੰਨ ਨਿਕਲ ਗਈ ਕੁਛ।
ਇਹ ਉੱਤੇ ਤੋਂ ਫੜਦਾ ਹੈ। ਅਰ ਤੋਂ ਉੱਤੇ ਤੋਂ ਹੀ ਗਿਰਦਾ ਹੈ। ਉਹ ਪਹੁੰਚ ਗਿਆ, ਦੇਖ ਲਓ, ਪਹੁੰਚ ਗਿਆ। ਮੁਝੇ ਪਹੁੰਚ ਗਿਆ। ਕੁਰਤੀ ਦਿਖਾਇਆ ਕਰ ਥੋੜੀ ਜਿਹੀ, ਪੈਰ ਫੜੀ ਜਾਂਦੇ।
ਆਗਾ।
ਫੜ ਫਿਰ ਤੂੰ। ਉਹਦੇ ਫੜਦਾ ਨਹੀਂ ਸੀ। ਅਰੇ ਉਹ ਤਾਂ ਉੱਪਰ ਹੁੰਦਾ। ਕੋਈ ਨਾ ਸੀ।
ਤੁਰਕਾ ਦੇਖ ਲੈ ਬੰਦੇ ਉਰੇ ਉਰੇ ਤੱਕ ਆਉਣ ਲੱਗੇ ਲਗਾ ਮਾਰਨ।
ਤੇਰੀ
ਸਹੀ ਮਾਰ।
ਹੂੰ।
ਪਿੱਛੇ ਰਹੋ।
ਤੈਨੂੰ ਕੀ ਕਹਿੰਦਾ? ਹਰੇ ਉਹ ਨੀਚੇ ਸੀ।
ਜੇ ਮੋਢਿਆਂ ਤੇ ਰੁਕੇਗਾ ਉਰੇ ਤੱਕ ਕਿਸ ਤਰ੍ਹਾਂ ਦੇਗਾ ਤੈਨੂੰ ਤਾਂ ਹੀ ਕਹਾਂ ਡੰਬਲ ਵਾਲੀ ਲਾਏ ਕਰ ਵੀ ਜਿਹੜਾ ਹੱਥ ਜਿੱਥਾ ਕਰਤਾ ਬਸ ਜਿੱਦਾਂ ਮਰਜ਼ੀ ਜ਼ੋਰ ਵਾਲਾ ਵੀ ਅੱਗਾ ਨਾ ਪਹੁੰਚੇ।
ਮੈਨੂੰ ਪਤਾ ਉਹ ਬਾਹਰ
ਐ ਸ਼ਾਬਾਸ਼।
ਓਕੇ।
ਤੂੰ ਹੀ ਮਾ ਛੱਡੇ ਕਰ ਇਸ ਤਰ੍ਹਾਂ।
ਉਹ ਮਾਲਿਕ।
ਮੈਂ ਆਪ ਤਾਂ ਦੰਦਾ ਭਰ ਕੇ ਟੱਚ ਜੀ ਮਾਰ ਰਿਹਾ।
ਦਸ ਪੰਦਰਾਂ ਮਿੰਟ ਲੱਗ
ਵਹੀ ਤੇਰੇ ਹੋ ਗਈ, ਹੋ ਗਈ ਨਾ।
ਬਸ।
ਜਾਂ ਤੈਨੇ ਪੂਰਾ ਵਜਨ ਉਸ ਪਾਇਆ ਜੇ ਫਿਰ ਉਹਨੂੰ ਦੱਬ ਕੇ ਹੀ ਖੜਾ ਹੋਣਾ ਤੂੰ ਪਿੱਛਾ ਕਿਉਂ ਹੱਥ ਕਰਕੇ ਕਿਉਂ ਖੜਾ ਹੋ ਰਿਹਾ?
ਐ ਤੇਰਾ ਮੈਂ ਤੁਹਾਨੂੰ ਦੱਸ ਰਿਹਾ ਬੰਦਾ ਜੇ ਨਾ ਇਹਨੇ ਦਿਮਾਗ ਮਾ ਹੰਕਾਰ ਵਾਲੇ ਆਏ ਨਾ ਸੀਗੇ ਬੰਦਾ ਤਾਂ ਬਹੁਤ ਛੇਤੀ ਬਣਨਾ ਆਹ ਵਾਲੀ ਹੈ ਨਾ ਪੂਰੀ ਤਰ੍ਹਾਂ ਦੱਬ ਦੇਣਾ ਫੇਰ ਖੜਾ ਹੋ ਤੂੰ ਢਿੱਲਾ ਛੱਡ ਕੇ ਖੜਾ ਹੋ ਰਿਹਾ।
ਜਿੰਨੀ ਤੋਂ ਘਟਾ ਦੇ ਜਿਹਨੇ ਫੋਟੋ ਖਿੱਚੀ ਸੀਗੀ। ਲਾਈਟ ਬੰਦ ਕਰੀ ਮੜੀ ਜੀ ਸੀ ਬਈ। ਦੇਖਾ ਭੱਜਣ ਦੇ ਦੇਗਾ ਕਿਸੇ ਨੇ।
ਉਹ ਤਾਂ ਨਹੀਂ ਕਿਸੇ ਦੀ ਬਾਈ।
ਠੀਕ ਯਾਰ। ਆਪਣੇ ਉਹ ਆ ਜਾ ਜਿਹੜੇ ਬੰਦੇ ਉਹ
ਖੜੇ ਨੂੰ ਕਿਉਂ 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 ਦਿਮਾਗ ਖਰਾਬ ਆ ਫਿਰ।
ਜਿਸ ਤਰ੍ਹਾਂ ਲੱਖੇ ਨੂੰ ਲੱਖ ਦੇਣ ਕੀ ਹੱਥ ਪੈ ਰਹੀ ਆ।
ਉਹਨਾਂ ਨੂੰ ਬਿਨਾਂ ਵਜ੍ਹਾ ਦੇ ਲੱਗਣ ਦੇ ਹੱਥ ਭੇਜਿਆ ਟਾਈਮ ਕਰਾਓ ਉਹਨਾਂ ਉਹੀ ਹੱਥ ਸਾਨੂੰ ਗਰਾਊਂਡ ਮਾਰੇਗੀ।
ਆਪੇ ਨਹੀਂ ਟੱਚ ਮਾਰੇਗਾ, ਸਾਨੂੰ ਤੇ ਲੜ ਪਈ ਆ।
ਇੱਕ ਮੈਂ ਉੱਥੇ ਨਾ ਗਿਰ ਗਿਰ ਛੱਡੀ ਉੱਥੇ ਖੜਾ ਹੋਣਾ ਜਾ।
ਮੇਰੇ ਲੱਤ ਮਾਰੀ। ਮੈਂ ਪਤਾ ਕੀ ਕਰਨਾ ਸੀ ਨਾ, ਹੱਥ ਫੜ ਕੇ ਮੈਂ
ਅੱਛਾ ਤੂੰ ਮਾਰ ਦਿੰਦਾ ਐਡੀ ਦੂਰ ਗਿਆ ਵੀ ਉਹ ਪਰਾਂ ਹੋ ਜਾ।
ਪਿੱਛੇ ਰਹਿ ਕੇਸ਼ਵ,
ਸਟੈਂਡ ਲਾ ਲੈ, ਤੈਨੂੰ ਪਤਾ ਕੀ ਕਰਾਂਗਾ।
ਹੂੰ ਬਸ
ਅੱਛਾ।
ਹਮੇ ਤਿੰਨੇ ਦੇਖ ਲਏ ਮੈਂ ਰੇਡਰ ਸਾਹਿਬ, ਤਿੰਨਾਂ ਮਾ ਧਰਬਾ ਦਿਮਾਗ ਨਹੀਂ ਹੈ।
ਕੇਸ਼ਵ।
ਤਿੰਨੇ ਸਮੇਂ ਕੜੂਲੂ ਆ ਰੇਡਰ ਜਮੀ ਇੱਕ ਨੰਬਰ ਦੇ। ਚੈਨ ਦੇਖ ਲੈ ਜਮੀ ਆਊਟ ਲਾਈਨ 'ਤੇ ਖੜੀ ਹੈ ਤੁਹਾਨੂੰ ਫਿਰ ਵੀ ਫੋਕੇ ਟੱਚ ਮਾਰਨ।
ਆਊਟ ਤੋਂ ਨਿਕਲ ਰਹੇ ਆ ਸਾਰੇ ਕੇ ਪੈਰੇ ਬਾਹਰ।
ਇਹਨੂੰ ਰੋਕਣਾ ਸਿੱਖੋ, ਕੰਟਰੋਲ ਕਰਨਾ ਸਿੱਖੋ, ਉਹ ਕਹਿ ਰਿਹਾ ਮੈਂ ਤੁਹਾਨੂੰ। ਹਾਂ, ਖੜਾਉਣਾ ਸਿੱਖ ਚੈਨ ਨੂੰ, ਟਪਾ ਤੋਂ ਜਿੰਨਾ ਮਰਜ਼ੀ ਲੈ ਚਾਹੇ। ਖੜਾਣਾ ਸਿੱਖੋ, ਖੜਾ ਕਾ ਟੱਚ ਲੱਗੇਗਾ ਕਦੇ ਵੀ।
ਹਾਂ, ਹੁਣ ਵੀ ਤਾਂ ਗਏ ਆ।
ਇਹ ਅਗਲਾ ਤਿਆਰ ਹੋ ਕੇ ਆਇਆ ਤਾਂ ਵੀ ਮੈਨੂੰ ਹੱਥ ਥੋੜਾ ਕਰ ਲੈਣ ਦੇ।
ਖਾਵਣਾ ਪੈਣਾ ਕੋਈ ਗੱਲ।
ਉਹ ਫੱਟ ਫਲਾਤੇ ਬਾਈ ਨੇ ਡੱਡੂ ਰੁਪਿਆ ਬਹੁਤ ਹੋਈ
ਅੱਛਾ,
ਤੇ ਕਰ ਰਹੇ ਯਾਰ।
ਕੱਲੇ ਗੀਆਂ
ਤੇਰੀਆਂ
ਨਾ ਇਹਦੀਆਂ ਮੇਰੀਆਂ ਗੱਲ
ਮੁਸਕੇ ਦੰਦ ਪਾੜਦਾ ਫਿਰ ਰਿਹਾ ਤਾਂ ਕਾਹਨੂੰ ਡੱਡੋ ਚੜਪੀਆਂ ਲਾ।
ਇੱਕ ਤਾਂ ਪੈਣੀਆਂ ਵੀ ਚਾਹੀਦੀਆਂ, ਜ਼ਿਆਦਾ ਮਸਤ ਰਹੇ।
ਆਇਆ।
ਚਲੋ ਬੈਠੋ, ਉੱਧਰ ਜਾ ਕੇ ਬੈਠੋ।
ਮੇਰਾ ਜਰਾ ਜਰਾ ਰੈਡੀ ਹੋ ਗਿਆ। ਹੇਠਾਂ ਹੇਠਾਂ ਵਜੇਗਾ, ਹੇਠਾਂ ਹੇਠਾਂ ਨਹੀਂ ਬੈਠਦਾ ਕੋਈ।
ਕੋਈ ਨਾ, ਉੱਧਰ ਤੋਂ ਵੀ ਦਰਖਤ ਦਾ ਵੀ ਖਿਆਲ ਰੱਖਿਓ।
ਥੋੜਾ ਆ ਗਿਆ ਤੇ ਠੰਡੇ ਦਿਮਾਗ ਨਾਲ ਟੱਚ ਮਾਰੇਗਾ ਨਾ।
ਡੰਡੇ ਕਢਾ ਰਹੇ।
ਨਹੀਂ ਲੱਗ ਰਿਹਾ ਟੱਪਣ ਟੱਪ ਨਾਲ ਤਾਂ ਹਫਤਾ ਟਾਈਮ ਨਾ ਦਵਾਉਣਾ ਹਮੇ ਨਾਲੇ ਫਿਰ ਤੇ ਟੱਚ ਨਹੀਂ ਸਹੀ ਲੱਗਦਾ।
ਹਰਮਨ ਸਤਨਾਮ ਪੰਜੋੜਾ
ਇੰਨਾ ਚਿਰ ਨਹੀਂ ਸੋਚਣਾ ਹੁੰਦਾ ਹੈ।
ਕੱਟ ਦੇ।
ਖੜਾ ਹੈਗਾ ਨਾ।
ਬੋਲ ਲੇਟ।
ਕਦ ਕਦ ਜੱਫੇ ਲਾ ਰਿਹਾ, ਥੱਕ ਗਿਆ।
ਨਹੀਂ, ਇਹ ਹਰੇਕ ਜੱਫਾ ਸੋਚਾ ਵੀ ਹਰੇਕ ਜੱਫਾ ਲੱਗ ਜੇ।
ਹੂੰ।
ਉਹ ਟਾਈਮਿੰਗ ਕਹਾਂ ਰੇ ਇਸ ਤਰ੍ਹਾਂ ਜੋ ਕੈਂਚੀ ਤੇ ਨਾ ਉੱਥਾ ਵਰਤੇ ਕਰੀ ਨੂੰ ਜਿਹੜਾ ਇੱਕ ਹੱਥ ਹੇਠਾਂ ਲੇਗਾ ਜਾਏ ਇੱਕ ਬਾਬਾ ਜੋ ਚੀਜ਼ ਉੱਥਾ ਹੋਣੀ ਚਾਹੀਦੀ ਹੈ ਤੇਰੀ।
ਮਿੱਟੀ ਪੈ ਗਈ, ਰੱਖ ਭੂਰ ਕੇ ਹੁਣ।
ਉਹ ਤਾਂ ਇੱਧਰ ਹੋ ਲੈ ਰਹੇ।
ਕੇਸ਼ਵ, ਤੈਨੂੰ ਮੱਤ ਦੇਗਾ ਕੋਈ।
ਇਹ ਚੱਲੀ
ਓ ਵਾਹ ਓਏ,
ਅਨਮੋਲ
ਥੋੜਾ ਲੇਟ ਫੜਿਆ ਨੇ।
ਅੱਗੇ ਨੂੰ ਨਹੀਂ ਵੱਧਦੇ ਜੋ ਥੋੜੇ ਛੱਡ ਦੇਣਾ ਜਿੱਥੇ ਜਿੱਥੇ ਖੜੇ ਹੋ ਉੱਥੇ ਹੀ ਗਿਰਦਾ ਮਾੜਾ ਜਿਹਾ ਨਾ ਡਿੰਗ ਪੱਟ ਕੇ ਮਾਰਨੀ ਚਾਹੀਦੀ ਹੈ।
ਨੇ ਕੈਂਚੀ ਮਾਰ ਕੇ ਛੱਡਤਾ ਇਹਨੇ। ਹਾਂ,
ਫਿਰ ਐਂ ਪੱਟਾਂ ਨੂੰ ਹਾਜ਼ਰ।
ਆ ਜਾ ਆ ਜਾ, ਬਚ ਕੱਢੀ ਮਿੱਟੀ।
ਹਰੇਕ ਦਿਨ ਬੁੱਧਵਾਰ ਨਹੀਂ ਹੁੰਦਾ ਹੈਗਾ। ਜੋ ਵੀ ਹੱਥ ਬਦਲੋ, ਕਦੇ ਉੱਪਰ ਦੇ ਲੱਗੋ, ਕਦੇ ਹੇਠਾਂ ਦੇ ਲੱਗੋ, ਕਦੇ ਵਿਚਾਲੇ ਦੇ ਲੱਗੋ, ਕਦੇ ਉੱਧਰ ਜਾਂਦੇ ਨੂੰ ਲੱਗੋ। ਗਰਾਊਂਡ ਇਸੇ ਚੀਜ਼ ਵਾਸਤੇ ਹੋਆ ਬੰਦੇ ਨੂੰ ਪਰਫੈਕਟ ਕਰਨ ਵਾਸਤੇ। ਹੁਣ ਤਾਂ ਚਾਬੀ ਵਾਲਾ ਕੰਮ ਕਰ ਰਿਹਾ ਵਾ, ਚਾਬੀ ਘਰ ਤਾਂ ਛੱਡ ਰਹੀ, ਇੱਕੇ ਤੱਕ ਨਾਲ ਚੱਲ ਰਹੀ।
ਕਿਆ ਕਰ ਰਿਹਾ ਹੈ ਪੰਡਤ? ਕਿੰਨੀ ਦੂਰ ਤਾਂ ਤੇਰੇ ਤੇ।
ਹਮੇ ਆਪਦੀ ਨੇ ਹੱਥ ਵਿਗਾੜ ਰਹੇ ਨਾ ਕੀ ਵਿਗਾੜ ਰਹੇ ਨਾਲ।
ਬਸ ਬਸ ਬਸ, ਧੱਕਾ ਨਾ ਮਾਰੀ।
ਚਲ ਆ ਜਾ, ਨਿਕਲ ਗਈ ਹੋਣੀ ਮਿੱਟੀ।
ਇੱਕ ਮਿੰਟ ਕੀ ਹੁੰਦਾ ਓਏ? ਤੇ ਫਿਰ ਆ ਰਿਹਾ ਚਾਚਾ।
ਹੂੰ ਹੂੰ
ਨਾ ਪੜਦਾ ਕੀ ਹੋ ਰਿਹਾ?
ਜਿਆਦਾ ਆਵਾਜ਼ ਜ਼ਿਆਦਾ ਲੱਗੇਗਾ ਨਾ।
ਇੰਨੀ ਦੂਰ ਤਾਂ ਨਹੀਂ ਚੱਲ ਲਵਾਏਗਾ ਵੀ ਟਾਈਮ ਤਾਂ
ਵੈਰੀ ਗੁੱਡ, ਬਹੁਤ ਵਧੀਆ।
ਇਹ ਵੀ ਯਾਰ ਟਾਈਮ ਤਾਂ ਜਦ ਕਰਿਆ ਨਹੀਂ ਤੈਨੇ।
ਜਦ ਆਵਾ ਨਾ ਜਾਂ ਕੰਨੀ ਪਾ ਖੜਿਆ ਮੈਂ ਇੱਧਰ
ਉਹ ਉਹ ਤੇਲ ਤੂਲ ਚੋ ਦੇਣਾ, ਜਹਾਜ਼ ਆ ਗਿਆ।
ਜਾਉਰਾ ਖੜਾ ਹੈ ਨਾ, ਜਾਂ ਤੇਰੇ ਕਨੇ ਡਿੰਗ ਪੱਟੇਗਾ ਤਾਂ ਉਸ ਕਣੀ ਡਿੰਗ ਪੱਟੇਗਾ ਜਾ।
ਉਹ ਲੈ ਗਿਆ ਤਾਰ ਭੁੱਲ ਗਿਆ।
ਕੈਂਚੀ ਛੱਡ ਫੇਰ ਲੱਗੇਗੀ ਉਹ।
ਕਰਦੇ ਪੁੱਤ ਬੰਦ।
ਕਰਦਾ ਹੀ।
ਪਿੱਛਾ ਹਟ ਕੇ ਲੱਗਦੀ।